ਤਿਆਰ ਬਰ ਤਿਆਰ ਹੈ। ਫਾਈਨਲ ਮੈਚ ਹੈ ਕਿ ਹੋਇਆ ਫਾਈਨਲ ਮੈਚ ਤੇ ਜੋਹਰ ਵਖਾਏ ਪੱਪੂ ਨੇ, ਫਿਰ ਢੇਰੀਆਂ ਕੋਲੇ ਆ ਕੇ ਰੇਡਰ ਢਾਏ ਪੱਪੂ ਨੇ। ਨੋੜ ਚੰਨੇ ਨੇ ਵਾਰ ਕਰਕੇ ਚਿੱਤ ਕਰਾਰਾਂ ਦਾ ਖੇਡ ਕਬੱਡੀ ਨੂੰ ਘਾਟਾ ਪਾ ਗਿਆ ਹਰਜੀਤ ਪੁੱਤ ਬਰਾੜਾਂ ਦਾ। ਹੁਣ ਫਾਈਨਲ ਪਹਿਲੀ ਰੇਡ ਐਸਮੇ ਭੋਲੇ ਦੀ ਪੈਣ ਲੱਗੀ ਆ। ਲੈ ਵੀ ਡਾਕਟਰਾ, ਪਹਿਲੀ ਰੇਡ ਹੈ ਤੇ ਕਰ ਸਿਫਤ ਸੋਹਣਿਆ। ਬੋਲਾ ਐਸਮੀ ਕਹਿੰਦੇ ਰੇਡ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ। ਚਾਰ ਜੱਫੀ ਤਿਆਰ ਬਰ ਤਿਆਰ ਹੈ, ਪਰ ਇਧਰਲੇ ਪਾਸੇ ਸ਼ੀਲੂ ਕਿਆਲਾ ਮਨੀਸ਼ ਤੇ ਇੱਕ ਪਾਸੇ ਭੋਲਾ ਮੁੰਡਾ ਮੁਰੇ ਹੋ ਹੋ ਘੇਰਦਾ ਐਨ ਸਿਰਾ। ਅੰਕ ਰੇਡਰ ਦਾ, ਅੰਕ ਰੇਡਰ ਦਾ। ਉਧਰ ਵਿਨੋਦ ਗਿੱਲ ਨੇਵੀ ਵਿਕਾਸ ਦਾ ਹਰ ਇੱਕ ਜੱਫਾ 1100 ਦਾ ਹੋਣਾ। ਆ ਰੇਡ ਪੈ ਗਈ ਆ ਡਾਕਟਰ ਜੀ, ਆ ਜੀ ਆਪਾਂ ਹੀ ਮੈਚ ਹੈ।
ਲਓ ਸਾਹਮਣੇ ਕਹਿੰਦੇ ਨੌਜਵਾਨ ਸਰਵਣ ਕੁਮਾਰ ਦਾ ਪੁੱਤਰ ਇਸ ਲਈ ਰੇਡ ਪਾਉਣ ਦੇ ਲਈ ਵਾਅਦਾ ਹੋਇਆ ਮੇਰੇ ਮਿੱਤਰੋ। ਇਹ ਸਾਹਿਲ ਹੈ ਦੇਬਨ ਪਿੰਡ ਵਾਲਾ, ਜ਼ਿਲ੍ਹੇ ਕੈਥਲ ਦਾ ਪਿੰਡ ਹੈ। ਤਿੰਨ ਚਾਰ ਮੋਟਰਸਾਈਕਲਾਂ ਦਾ ਜੇਤੂ ਖਿਡਾਰੀ ਹੈ ਇਹ ਦੇਬਨ ਵਾਲਾ ਸਾਹਿਲ ਮੇਰੇ ਮਿੱਤਰੋ। ਲੈ ਵੀ ਬਾਈ ਜੇ ਸਾਨਾਂ ਦੀਆਂ ਟੱਕਰਾਂ ਵੇਖਣੀਆਂ ਨੇ, ਲੈਣ ਛੱਡ ਕੇ ਬਾਈ ਇਹ ਧੰਨਵਾਦ ਹੋਣਾ। ਆਓ ਪਰ ਨੰਬਰ ਕਹਿੰਦੇ ਨੌਜਵਾਨ ਜ਼ਿਲ੍ਹੇ ਕੈਥਲ ਵਾਲਾ ਦੇਬਨ ਪਿੰਡ ਦਾ ਸਾਹਿਲ ਇੱਕ ਤਕੜਾ ਨੰਬਰ ਜੁੜ ਗਿਆ ਆ। ਇਸੇ ਇਲਾਕੇ ਦਾ ਜ਼ਿਲ੍ਹੇ Fatehabad ਦਾ ਅਲੀ ਕਾ ਪਿੰਡ ਹੈ, ਚੌਧਰੀ ਸਾਹਿਬ ਰਾਮ ਦਾ ਪੁੱਤਰਾ। ਲੈ ਵੀ ਦੀਪ ਰੇਡ ਪਾਉਣ ਦੇ ਲਈ ਆ ਗਿਆ ਨੌਜਵਾਨ।
ਅਲੀ ਕੇ ਪਿੰਡ ਦਾ ਸੁੱਖੀ ਤੀਜੇ ਸਾਲ ਦਾ ਫਾਈਨਲ, ਇਹ ਕਹਿੰਦੇ ਲਗਾਤਾਰ ਤੀਜੇ ਸਾਲ ਦਾ ਫਾਈਨਲ ਖੇਡ ਰਿਹਾ ਹੈ। ਆਪੇ ਹੋਈ ਕਬੱਡੀ ਹੈ, ਮੁੰਡੇ ਚਾਰ ਤਿਆਰ, ਕੌਣ ਬੈਸਟ ਬਣਦਾ? ਆਓ ਵੇਖੋ ਐਸਮੇ, ਆਓ ਵੇਖੋ ਪੱਟੀਆ ਖੁੱਚ, ਇੱਕ ਪਾਸੇ ਸੁੱਖੀ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅੰਕ ਰੇਡਰ ਦਾ ਹੈ, ਅੰਕ ਰੇਡਰ ਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਅੰਕਿਤ ਆ ਗਿਆ ਹੈ ਤੇ ਡਾਕਟਰ ਕਰੀ ਸਿਫਤ ਸੁਣਿਆ।
ਲਓ ਸਾਹਮਣੇ ਕਹਿੰਦੇ ਨੜਾਣੇ ਵਾਲਾ ਅੰਕਿਤ ਮੇਰੇ ਮਿੱਤਰੋ ਰੇਡ ਪਾ ਰਿਹਾ, ਮੋਟਰਸਾਈਕਲਾਂ ਦਾ ਜੇਤੂ ਹੈ। ਇੱਕ ਪਾਸੇ ਪਾਲਾ ਸ਼ਰਮਾ ਮਾਖੇ ਵਾਲੀ ਹੈ, ਕਾਜੂ ਮਾਖੇ ਵਾਲੇ ਪਿੰਡ ਦਾ ਹੈ, ਰੂਪ ਕਹਿੰਦੇ ਪਾਲੇ ਦਾ ਵੀਰ ਹੈ, ਨਾਲ ਮਤਲੋਡੇ ਵਾਲਾ ਵਿਕਾਸ ਹੈ। ਆਓ ਸਾਹਮਣੇ ਕਹਿੰਦੇ ਰੂਪ ਸ਼ਰਮਾ ਮਾਖੇ ਵਾਲੀ ਕਰਦਾ ਟਰਾਈ ਮੇਰੇ ਮਿੱਤਰੋ, ਪਰ ਅੰਕਿਤ ਨੜਾਣੇ ਵਾਲਾ ਕਹਿੰਦਾ ਹੱਟ ਪਿੱਛੇ ਮਾਸੀ ਦੇ ਪੁੱਤਾ ਫੇਰ ਮਿਲਦੇ ਐ, ਹੱਟ ਪਿੱਛੇ ਨਾ ਜਾਣਾ ਫੇਰ ਮਿਲਦੇ ਐ। ਤੇ ਵੀ ਸਿਮਰਾ ਉਰਲੇ ਪਾਸੇ ਆ ਸਾਹਮਣੇ ਕਹਿੰਦੇ ਰੇਡ ਪਾਉਣ ਲਈ ਰਾਮਵੀਰ ਸਿੰਘ ਦਾ ਪੁੱਤਰ ਵਾਧਾ ਮੇਰੇ ਮਿੱਤਰੋ। ਇਹਦਾ ਜ਼ਿਲ੍ਹੇ ਝੱਜਰ ਦੇ ਵਿੱਚ ਨੌਜਵਾਨ ਦਾ ਘਨੌਰੀ ਪਿੰਡ ਹੈ। ਇਹ ਕਹਿੰਦਾ 20 ਕਿਲੋਮੀਟਰ ਦੇ ਝੱਜਰ ਸ਼ਹਿਰ ਪੈ ਜਾਂਦਾ ਮੈਨੂੰ। ਲੈ ਘਨੌਰੀ ਵਾਲਾ ਭੋਲਾ ਇੱਕ ਸ਼ਾਨਦਾਰ ਨੰਬਰ ਜੋੜਦਾ ਹੋਇਆ ਹੈ। ਦੇਬਨ ਵਾਲਾ ਸਾਹਿਲ ਦੀਪ ਫੇਰ ਆ ਗਿਆ
ਆ, ਫੇਰ ਆ ਗਿਆ। ਹਲੇ ਤੱਕ ਕੋਈ ਜੱਫਾ ਨਹੀਂ ਲੱਗਿਆ। ਆ ਰੇਡ ਪੈ ਗਈ ਹੈ। ਲੈ ਵੀ ਪੰਡਤਾ ਤੂੰ ਤਕੜਾ ਹੈ, ਤੇਰੀ ਸਿਫਤ ਕੀਤੀ ਹੈ। ਆ ਵੇਖੋ ਨਾਲ ਵਿਕਾਸ, ਲੈ ਵੀ ਵਿਕਾਸ ਤੇਰਾ ਜੱਫਾ। ਵਿਨੋਦ ਗਿੱਲ ਨੇਵੀ ਵਾਲਾ ਕਹਿੰਦਾ 1100 ਦਾ ਹੋਣਾ, ਵਿਕਾਸ ਸਹਿਲ, ਵਿਕਾਸ ਸਹਿਲ, ਟੱਕਰ ਸਿਰੇ ਦੀ, ਲੱਗਦਾ ਜ਼ੋਰ। ਉਹ ਬਾਵੇ ਚੋਬਰਾ, ਬਾਵੇ ਚੋਬਰਾ, ਵੀ ਤੂੰ ਸਮਾਂ ਜਾਂ ਨਹੀਂ ਐਸ ਮੇ ਕਮਾਲ ਕਰਤੀ ਹੈ। ਉਹ ਸਕੰਜੇ ਟੈਟ ਕਰਤੇ ਆ। 1100 ਦਾ ਜੱਫਾ ਐਨ ਲਾ ਦਿੱਤਾ। ਅਗਲੀ ਰੇਡ ਸੁੱਖੀ ਦੀ।
ਸੁੱਖੀ ਗੁਰਜੀਤ ਸਾਈਪ੍ਰਸ ਕਹਿੰਦਾ ਲੈ ਵੀ ਸੁੱਖੀ ਤੇਰੀ ਹਰ KABADDI ਦੇ ਆਪਾਂ 500 ਦੇਵਾਂਗੇ। ਸਾਡਾ ਸਿਮਰੂ ਖਜ਼ਾਨਚੀ ਕਹਿੰਦਾ, ਗੁਰਜੀਤ ਬੈਠਾ ਸਾਈਪ੍ਰਸ ਦੇ ਵਿੱਚ ਮੇਰੇ ਮਿੱਤਰੋ, ਉਹ ਕਹਿੰਦਾ ਸੁੱਖੀ ਦੀ ਹਰ ਇੱਕ ਰੇਡ 5-500 ਦੀ। ਪਰ ਸ਼ੀਲੂ ਕਿਆਲਾ, ਆਓ ਸ਼ੀਲੂ ਕਿਆਲਾ ਟਿੰਕੂ ਦਾ ਵੀਰ, ਇਸ ਵੇਲੇ ਸ਼ੀਲੂ ਦਾ ਭਰਾ ਬਲਿਹਾਰੇ ਫੈਮਿਲੀ ਦਾ ਮੇਰੇ ਮਿੱਤਰੋ। ਉਹ ਬਾਵੇ ਮਨੀਸ਼ ਸਿੰਘ ਬਲਿਹਾਰੇ ਜਾਵਾਂ, ਪਰ ਕਹਿੰਦੇ 500 ਦੀ ਸਫਲ ਪਾ ਗਿਆ ਅਲੀ ਕੇ ਪਿੰਡ ਦਾ ਸੁੱਖੀ ਮੇਰੇ ਮਿੱਤਰੋ। ਅਗਲੀ ਰੇਡ ਪਾਉਣ ਲਈ ਅੰਕਿਤ ਨਡਾਣੇ ਵਾਲਾ, ਆ ਮੁੰਡਾ ਵੀ ਇਸੇ ਸਾਲ ਪੰਜਾਬ ਦੇ ਕਬੱਡੀ ਕੱਪਾਂ ਦੇ ਐਂਟਰੀ ਮਾਰ ਗਿਆ ਮੇਰੇ ਮਿੱਤਰੋ। ਤੇ ਪਹਿਲਾ ਮੋਟਰਸਾਈਕਲ ਜ਼ਿਲ੍ਹੇ ਸੰਗਰੂਰ ਦੇ ਚੱਠੇ ਗੋਬਿੰਦਪੁਰੇ ਤੋਂ ਲੰਗੀ 7 ਸਤੰਬਰ ਨੂੰ ਜਿੱਤਿਆ ਤੇ ਗੱਲਾਂ ਦੁਨੀਆ ਦੇ ਵਿੱਚ ਚੱਲੀਆਂ। ਪਰ ਦੂਜੇ ਪਾਸੇ ਪਾਲਾ ਸ਼ਰਮਾ ਆਈ ਤੇ ਆਜੇ ਤੇ ਕਹਿੰਦੇ ਖਰੇ ਖਰੇ ਡੱਕ ਜਾਂਦਾ ਮੇਰੇ ਮਿੱਤਰੋ, ਆਈ ਤੇ ਆਜੇ ਖਰੇ ਖਰੇ ਡੱਕ ਲੈਂਦਾ। ਘਨੌਰੀ ਵਾਲਾ ਉਸਤਾਦਾ ਫੇਰ ਆ ਗਿਆ ਨੌਜਵਾਨ।
ਆਹ ਰੇਡ ਪੈ ਗਈ ਹੈ, ਇੱਕ ਪਾਸੇ ਇੱਕ ਜੱਫਾ, ਇੱਕ ਪਾਸੇ ਹਲੇ ਤੱਕ ਨਹੀਂ ਲੱਗਿਆ। ਆ ਰੇਡ ਹੈ, ਫਾਈਨਲ ਮੈਚ ਪਈ ਹੋਈ KABADDI ਖੇਡ ਮੈਦਾਨ ਦੇ ਵਿੱਚ। ਲੈ ਵੀ ਪਹਾੜੀ, ਗੱਲ ਜੱਫਿਆਂ ਤੇ ਹੈ, ਜੱਫਾ ਬੜਾ ਜ਼ਰੂਰੀ ਹੈ, ਜੱਫਾ ਬੜਾ ਜ਼ਰੂਰੀ ਹੈ। ਮਨੀਸ਼ ਵਾਹ ਇਹ ਚੁਬਰਾ ਹੱਲਾ ਗੁੱਲਾ, ਪਰਨੇ ਘੁੰਮ ਗਿਆ, ਰੁਮਾਲ ਘੁੰਮ ਗਿਆ। ਆ ਵੇਖੋ ਜੱਫਾ ਲੱਗ ਗਿਆ, ਵਾਹਿਗੁਰੂ ਮੇਰੇ
ਲੈ ਵੀ ਅਮਰਤਾ ਫੌਜੀਆ ਹੈ ਕੋਈ ਇੱਛਾ, ਇੱਕੋ ਹੀ ਮੈਚ ਹੈ, ਜੇ ਲਾ ਦਈਏ ਪੈਸੇ ਤੇ ਨਜ਼ਾਰਾ ਵੱਖਰਾ ਹੋ ਜਾਵੇ। ਫੌਜੀ ਸਾਹਿਬ ਉਹ ਕਹਿੰਦਾ 500 ਲਾ ਦੇ ਆ KABADDI ਤੇ। ਲੈ ਵੀ ਅਮਰਤਾ ਤੇਰਾ ਧੰਨਵਾਦ ਹੈ, ਆ KABADDI 500 ਦੀ ਹੈ। ਇਹ ਕਹਿੰਦੇ ਦੇਬਣ ਵਾਲਾ ਸਾਹਿਲ ਮੇਰੇ ਮਿੱਤਰੋ ਰੇਡ ਪਾ ਰਿਹਾ ਹੈ। ਆਓ ਚੱਕ, ਆਓ ਚੱਕ ਬਾਹਰ ਮੇਰੇ ਮਿੱਤਰੋ, ਪਾਲਾ ਸ਼ਰਮਾ ਮਾਖੇ ਵਾਲੀਆ 500 ਨੂੰ ਕੌਣ ਨਾ ਚਿੰਬੜੇ। ਇਹ ਨੋਟਾਂ ਦੀ ਗੱਲ ਜਦੋਂ ਆ ਜੇ ਅਮਰਤਪਾਲ ਫੌਜੀਆ, ਫਿਰ ਤੇ ਲੋਕ ਹੱਦਾਂ ਬੰਨੇ ਟੱਪ ਜਾਂਦੇ ਆ।
ਪਹਾੜੀ ਹੁਣ ਰੌਲਾ ਨਾ ਪਾਈਏ ਪਹਾੜੀ, ਹੁਣ ਆਪਾਂ ਦੋ ਰੈਫਰੀ ਲੱਗੇ ਪਏ ਆ, ਪਹਾੜੀ ਕੱਢ ਜੀ ਆਪਾਂ ਹੁਣ। ਜਰਨੈਲ ਤੁਸੀਂ ਬਾਹਰ ਆ ਜਾਓ ਫਿਰ ਹੁਣ, ਜਰਨੈਲ ਤੁਸੀਂ ਬਾਹਰ ਆ ਜਾਓ, ਫਿਰ ਤੁਸੀਂ ਬਾਹਰ ਆ ਜਾਓ ਕਿ ਭਾਈ ਹੁਣ ਅਸੀਂ ਜਾਂਦੇ, ਫਿਰ ਬਹੁਤ ਟਾਈਮ ਹੋ ਗਿਆ। ਸੇਵਕਾ ਫਿਰ ਤੁਸੀਂ ਆ ਜਾਓ, ਕਹਿ ਹੁਣ ਜਾਂਦੇ, ਬਹੁਤ ਟਾਈਮ ਹੋਇਆ ਪਿਆ।
ਸ਼ੀਲੂ ਲੈ ਵੀ ਮਨੀਸ਼ਾ ਤੇਰਾ 1100 ਲੈ ਜੀ ਸਾਡਾ ਸੁਸ਼ੀਲ ਜੰਗੂ ਤੇ ਬੱਬੂ ਚਹਿਲ, ਉਹਨਾਂ ਭਰਾਵਾਂ ਨੇ ਵੱਡੇ ਪੱਧਰ ਤੇ ਤੇਰੇ ਲਈ 1100 ਦੇ ਮਾਣ ਸਨਮਾਨ ਕੀਤੇ ਹੈ। ਕੋਈ ਅਲੀਪੁਰ ਦੀ ਟੀਮ ਦਾ ਗੱਲਾਂ ਗੱਲਾਂ ਵਿੱਚ ਗੱਲ ਦੀ ਗਾਲ ਬਣ ਜੇ, ਗੱਲਾਂ ਗੱਲਾਂ ਵਿੱਚ ਗੱਲ ਵਧਾਈ ਦੀ ਨਹੀਂ, ਇਹਦੇ ਨਾਲ ਮਸਲੇ ਵਿਗੜ ਜਾਂਦੇ ਐ। ਰਾਜੀਨਾਮਾ ਕਰ ਲਓ, ਮਸਲੇ ਨਿਬੜ ਜਾਂਦੇ ਐ। ਭਾਈ ਬਣ ਕੇ ਹੁਣ ਤੇ ਥੋੜਾ ਟਾਈਮ ਆ ਜਰਾ, ਬੇਨਤੀ ਐ ਇਹ ਮੈਚ ਸ਼ੁਰੂ ਕਰ ਲਈਏ। ਇੱਕ ਅੱਧਾ ਨੰਬਰ ਹੈ, ਕੋਈ ਗੱਲ ਨਹੀਂ। ਇਹ ਸਾਰੇ ਰੈਫਰੀ ਸਾਹਿਬਾਨ ਆ, ਜ਼ਰੂਰ ਮੇਰਾ ਭਾਈ ਇੱਕ ਦੂਜੇ ਦਾ ਸਾਥ ਦਿਓ, ਪਲੇਅਰ ਪਲੇਅਰਾਂ ਦਾ ਸਾਥ ਦਿੰਦੇ ਐ। ਤੇ ਆਪਾਂ ਰਿਵਿਊ ਦੱਸ ਦੇਣ ਜੀ, ਇੱਕ ਅੱਧਾ ਲੈ ਸਕਦੇ ਜਾਂ ਨਹੀਂ। ਮਨੀਸ਼ ਤੂੰ ਸ਼ਾਨਦਾਰ ਪਲੇਅਰ ਆ, ਖੜ ਜਾ ਸੋਹਣਿਆ। ਲੈ ਵੀ ਮਾਰੋ ਤਾੜੀਆਂ ਕਰ ਰਹੀਆਂ, ਮੈਂ ਸ਼ੁਰੂ ਕਰੀ ਜ਼ੋਰਦਾਰ ਮੇਰੇ ਮਿੱਤਰੋ। ਲੈ ਵੀ ਮਨੀਸ਼ ਲਾਓ ਸੈੱਟ, ਗਰਾਊਂਡ ਕਲੀਅਰ ਰੱਖੋ ਭਾਈ ਯਾਰ, ਬੇਨਤੀ ਆ ਸਾਰਿਆਂ ਨੂੰ। ਲੈ ਵੀ ਪਾ ਕੌਡੀ ਕੌਡੀ। ਪਾਲਾ ਸ਼ਰਮਾ ਜੀ ਇਧਰੋਂ ਪਾਕੋ ਸਾਹਿਬ ਖੜੇ ਹੋ ਯਾਰ, ਬੇਨਤੀ ਹੈ ਭਾਈ ਬਣ ਕੇ ਕਰੋੜ ਐਡਜਸਟਮੈਂਟ ਯਾਰ, ਸਾਰਿਆਂ ਦਾ ਧੰਨਵਾਦ ਹੈ। ਦੇਵੜ ਸਾਹਿਬ ਸਾਹਿਲ ਸਮਝਦਾਰ ਪਲੇਅਰ ਹੋ ਯਾਰ, ਭਾਈ ਬਣ ਕੇ ਬੇਨਤੀ ਰਿਕਵੈਸਟ ਹੀ ਕਰ ਸਕਦੇ ਆ ਨਾ, ਕਿਉਂਕਿ ਯਾਰ ਸਾਰਾ ਮੇਲਾ ਨਿਬੜਿਆ ਪਿਆ, ਜਦੋਂ ਇੱਥੇ ਆ ਕੇ ਰੌਲਾ ਜਿਹਾ ਹੋ ਜਾਂਦਾ ਫਿਰ ਗੱਲਾਂ ਥੋੜੀਆਂ ਜਿਹੀਆਂ ਟੇਢੀਆਂ ਹੋ ਜਾਂਦੀਆਂ। ਭਾਈ ਬਣ ਕੇ ਨਿਬੜ ਜਾਣ ਦੇ ਮੇਲਾ ਯਾਰ ਰਲ ਮਿਲ ਕੇ ਸਾਰਿਆਂ ਦਾ ਸਤਿਕਾਰ। ਲੈ ਵੀ ਪਾ ਨਾ ਹੋ ਜਾਣਾ ਰੇਡ ਸੁਖੀ ਕਹਿ ਮੁੰਡਿਆਂ ਨੂੰ ਸੈੱਟ ਲਾ ਲੈਣ ਮਿਹਰਬਾਨੀ ਕਰਕੇ ਯਾਰ। ਕੋਈ ਗੱਲ ਨਹੀਂ, ਇੱਕ ਮੈਚ ਹੈ, ਜੇ ਰੈਫਰੀ ਡਿਸੀਜਨ ਹੋ ਜੇ ਤਾਂ ਵੀ ਕੋਈ ਵੱਡੀ ਗੱਲ ਨਹੀਂ।
ਇਧਰ ਧੰਨਵਾਦ ਆ ਸਾਡੇ ਸੁਸ਼ੀਲ ਜੀ ਪੱਤਰਕਾਰ ਸਾਹਿਬ, ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ ਹੈ। ਸਾਰੀ ਕਵਰੇਜ ਜਿਹੜੀ ਆਪਣੇ ਕੈਮਰੇ ਦੇ ਵਿੱਚ ਕੈਦ ਕੀਤੀ ਹੈ। ਗਰਾਊਂਡ ਜਿਹੜਾ ਖਾਲੀ ਕਰ ਲਓ ਮੇਰਾ ਭਾਈ ਬਣ ਕੇ ਬੇਨਤੀ ਹੈ। ਲੈ ਵੀ ਪਾਲੇ ਪਾਓ ਰੇਡ, ਕੌਡੀ ਤੁਹਾਡੀ ਹੈ, ਪਾਓ। ਕਿਹੜਾ ਰੇਡਰ ਰੇਡ ਪਾਵੇਗਾ? ਘਨੌਰੀ ਸਾਹਿਬ ਪਾਈਏ ਰੇੜਾ, ਪਾਈਏ ਨਾ ਜਨਾ। ਮਨੀਸ਼ ਲਾਓ ਸੱਟ ਭਾਈ ਬਣ ਕੇ ਯਾਰ, ਮਾਰ ਦੋ ਜ਼ੋਰ, ਕੋਈ ਗੱਲ ਨਹੀਂ। ਹੁਣ ਇਹ ਫੈਸਲੇ ਹੋ ਜਾਂਦੇ ਕਿ ਕਿਹਦੇ ਫੈਸਲੇ ਜਿੱਤਾਂ ਦੇ ਤੇ ਕਦੇ ਫੈਸਲੇ ਹਾਰਾਂ ਦੇ। ਖੇਡਣ ਜੋਰਾਂ ਨਾਲ KABADDI, ਬੀਬਾ ਪੁੱਤ ਸਰਦਾਰਾਂ ਦੇ। ਖੇਡਣ ਜੋਰਾਂ ਨਾਲ KABADDI, ਬੀਬਾ ਪੁੱਤ ਸਰਦਾਰਾਂ ਦੇ। ਆਲੀ ਕੇ ਪਿੰਡ ਦਾ ਸੁੱਖੀ ਆ ਗਿਆ ਉਸਤਾਦਾ, ਚੱਕਿਓ ਮਾਈਕ ਜਰਾ।
ਆਹ ਰੇਡ ਪੈ ਗਈ ਹੈ ਖੇਡ ਮੈਦਾਨ ਦੇ ਵਿੱਚ, ਪਰ ਇੱਕ ਪਾਸੇ ਕਹਿੰਦੇ ਸੁੱਖੀ ਹੈ, ਪਾ ਕਬੱਡੀਆਂ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਫੇਰ ਐਸ ਸਮੇਂ ਕਹਿੰਦੇ ਤਿਆਰ ਬਰ ਤਿਆਰ ਹੈ। ਜਾਂ ਦੇ ਵਿੱਚੋਂ ਕੌਣ ਐਸ ਸਮੇਂ ਖੇਡ ਮੈਦਾਨ ਦੇ ਵਿੱਚ ਪਾਵੇਗਾ ਕਬੱਡੀ ਮੇਰੇ ਮਿੱਤਰੋ? ਮੁੰਡੇ ਕਹਿੰਦੇ ਐਸ ਸਮੇਂ ਅੰਕਿਤ ਹੈ, ਪਾਲਾ ਤਿਆਰ ਹੈ, ਵਿਕਾਸ ਤਿਆਰ ਹੈ। ਤੇ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਮੁੰਡਾ ਪਾਲਾ ਪੰਡਤ ਅੰਕਿਤ ਅੱਜ ਦੀ ਤਰੀਕ ਦਾ ਸਿਰੇ ਦਾ ਰੇਡਰ। ਆਹ ਵੇਖੋ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਸੁੱਖੀ ਫੇਰ ਇਹ ਤਿਆਰ ਬਰ ਤਿਆਰ ਹੈ। ਮਨੀਸ਼ ਹੈ, ਪਹਾੜੀ ਹੈ, ਤੇ ਐਨ ਕਹਿੰਦੇ ਬਿਉਂਤਬੰਦੀ ਜਿਹੜੀ ਬਣੀ ਹੋਈ ਹੈ। ਜੇ ਟੱਕਰ ਮਨੀਸ਼ ਦੇ ਨਾਲ ਹੋ ਗਈ, ਲੋਕਾਂ ਨੇ ਆਪ ਮੁਹਾਰੇ ਤਾੜੀਆਂ ਮਾਰਨੀਆਂ। ਇੱਕ ਪਾਸੇ ਮਨੀਸ਼, ਇੱਕ ਪਾਸੇ ਸੁੱਖੀ, ਟੱਕਰ ਸਿਰੇ ਦੀ। ਮੇਲਾ Nagpur ਪਿੰਡ ਚੱਲਦਾ, ਕੰਮ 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 ਉਹ ਕਰੜਾ ਹੋ ਗਿਆ, ਕੰਮ ਕਰੜਾ ਹੋ ਗਿਆ।
ਚੱਕ
ਲੱਗਦਾ ਜ਼ੋਰ,
ਚੱਕ ਏ
ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ। ਅੰਕ ਰੇਡਰ ਦਾ। ਓਏ ਸੁੱਖੀ ਦੇ ਲਈ ਤਾੜੀ ਮਾਰੋ ਯਾਰ ਜ਼ੋਰਦਾਰ।
ਓਏ ਨਾਗਪੁਰੀਓ ਕਿਵੇਂ ਚੁੱਪ ਜੇ ਕਰ ਗਏ, ਕੀ ਹਾਲ ਚਾਲ ਆ?
ਮੁੰਡਾ ਇਲਾਕੇ ਦਾ ਸਪੋਰਟ ਕਰਿਆ ਕਰੋ, ਮੁੰਡਾ ਇਲਾਕੇ ਦਾ ਸਪੋਰਟ ਕਰਿਆ ਕਰੋ। ਕਹਿੰਦੇ ਜਦੋਂ ਆਪਣਾ ਕੋਈ ਤਰੱਕੀ ਕਰੇ ਉਹਦੇ ਲਈ ਰਾਹ ਬਣਨਾ ਚਾਹੀਦਾ, ਉਹਦੇ ਰਾਹ ਦਾ ਰੋੜਾ ਨਹੀਂ ਬਣਨਾ ਚਾਹੀਦਾ। ਅੰਕ ਰੇਡਰ ਦਾ, ਅੰਕ ਰੇਡਰ ਦਾ, ਆ ਰੇਡ ਤੇ ਬੋਲ ਡਾਕਟਰ ਦੇ।
ਲਓ ਸਾਹਮਣੇ ਕਹਿੰਦੇ ਭੋਲਾ ਘਨੌਰੀ ਵਾਲਾ ਮੇਰੇ ਮਿੱਤਰੋ ਇਸ ਵੇਲੇ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਹਰਿਆਣੇ ਦੇ ਕਹਿੰਦੇ 22 ਜ਼ਿਲ੍ਹਿਆਂ ਦੇ ਵਿੱਚੋਂ ਝੱਜਰ ਜ਼ਿਲ੍ਹੇ ਦੀ ਗੱਲ ਤੁਰਦੀ ਹੈ, ਪਰ ਅੱਜ ਜ਼ਿਲ੍ਹੇ Fatehabad ਦਾ ਮੇਰੇ ਮਿੱਤਰੋ Nagpur ਪਿੰਡ ਤੇ ਘਨੌਰੀ ਵਾਲਾ ਭੋਲਾ ਇੱਕ ਸ਼ਾਨਦਾਰ ਨੰਬਰ ਜੋੜਦਾ ਹੋਇਆ। ਪਾਲਾ ਕਹਿੰਦਾ ਅੱਜ ਦੂਰੋਂ ਦੂਰੋਂ ਸੱਦਿਆ ਤੇ ਕਿਸੇ ਗੱਲ ਕਰਕੇ ਸੱਦਿਆ ਪਾਲਾ ਸ਼ਰਮਾ ਮਾਖੇ ਵਾਲੀਆ। ਲੈ ਵੀ ਪਾਲਿਆ, ਟੀਮ ਚੰਗੀ ਬਣਾਈ ਹੈ, ਬਾਬੇ ਫਾਜ਼ਲ ਸ਼ਾਹ ਦੀ ਕਿਰਪਾ ਹੋ ਗਈ ਹੈ, ਪਰ ਸਰਬਨ ਕੁਮਾਰ ਦੇ ਪੁੱਤਰ ਦੀ ਰੇਡ ਪੈਂਦੀ ਹੈ। ਦੇਬਨ ਵਾਲਾ ਸਾਹਿਲ ਮੇਰੇ ਮਿੱਤਰੋ, ਜ਼ਿਲ੍ਹੇ ਕੈਥਲ ਦਾ ਪਿੰਡ ਹੈ, ਇੱਕ ਪਾਸੇ ਮਤਲੋਡੇ ਵਾਲਾ, ਪਰ ਨੰਬਰ ਵੇਖਦੇ ਆ ਵੀ ਸਾਹਿਲ ਦੇਬਨ ਵਾਲਾ ਇਸ ਲਈ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜਦਾ। ਲੈ ਵੀ ਬਾਈ, ਹੁਣ ਹਰ ਇੱਕ ਨੰਬਰ ਤੇ ਨਹੀਂ ਭਾਈ ਬਣ ਕੇ ਬੇਨਤੀ, ਹੁਣ ਕੀ ਕਰੀਏ?
ਲੈ ਵੀ ਚੱਲ ਚੱਲ, ਕੋਈ ਗੱਲ ਨਹੀਂ, ਸਹਿਲ ਚੱਲ, ਆਓ ਲੈ ਵੀ ਚੱਲ ਪਾ KABADDI. ਇਸ ਸਮੇਂ ਭੋਲੇ ਦੀ KABADDI ਪੈਣੀ ਹੈ ਖੇਡ ਮੈਦਾਨ ਦੇ ਵਿੱਚ। ਲੈ ਵੀ ਹੁਣ ਪਾ ਲਿਆ, ਕੋਈ ਚੱਕਰ ਨਹੀਂ। ਲੈ ਵੀ ਰੇਡ। ਲੈ ਵੀ ਚੱਲ ਪਾ KABADDI.
ਚੱਲੋ ਚੱਲੋ ਪਾਓ KABADDI. ਸਾਰਾ ਮੇਲਾ ਗਿਆ ਹੱਲ, ਚੱਲਾਂ ਘਰੇ ਤੁਰ ਚੱਲ। ਸੀਆਂ ਸੱਤਾਂ ਨੂੰ ਪੁਲਿਸ ਲੈ ਗਈ ਫੜ ਕੇ ਵੇ ਮੈਨੂੰ ਡਰ ਲੱਗੇ ਮੇਲੇ ਵਿੱਚ। ਦਾਰੂ ਪੀ ਕੇ ਬੈਲੀਆਂ ਦੀ ਡਾਂਗ ਖੜ ਕੇ ਵੇ ਮੈਨੂੰ ਡਰ ਲੱਗੇ ਮੇਲੇ ਵਿੱਚ। ਹੁਣ ਤੇ ਮੇਲਾ ਵੀ ਨਿਬੜ ਗਿਆ ਭਾਈ ਬਣ ਕੇ, ਥੋੜਾ ਸਮਾਂ ਬਾਕੀ ਆ। ਲੈ ਵੀ ਨਾ ਜਨਾ ਪਾ KABADDI. ਇੱਕ ਇੱਕ ਨੰਬਰ ਤੇ ਨਹੀਂ ਯੇਦਬਾਜ਼ੀਆਂ ਚੰਗੀਆਂ ਲੱਗ ਰਹੀਆਂ।
ਲੈ ਵੀ ਭੋਲੇ ਰੇਡ ਪਾ, ਲੈ ਵੀ ਭੋਲੇ ਪਾ KABADDI. ਹੁਣ ਆਪਾਂ ਆਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਮੇਰੀ ਬੇਨਤੀ ਹੈ। ਹੁਣ ਰੈਫਰੀ ਹੈ, ਇਹ ਤੜਕੇ 8 ਵਜੇ ਦੇ ਆਏ ਆ, ਇਹਨਾਂ ਨੇ ਅਗਲੇ ਟੂਰਨਾਮੈਂਟ ਤੇ 8 ਵਜੇ ਜਾਣਾ।
ਤੇ ਦੀਪ, ਬਾਕੀ ਗੱਲ ਇਹ ਵੀ ਹੈ ਨਾ, ਜਿਹੜੇ ਮੈਚ ਨੂੰ ਦੁੱਖ ਤੋੜਨੇ ਦਾ ਥਕੇਮਾ ਤਾਰਨਾ ਹੁੰਦਾ ਹੈ, ਉਹ ਮੈਚ ਜਦੋਂ ਰੌਲਾ ਰੱਪਾ ਜਿਹਾ ਪੈ ਜਾਵੇ ਫਿਰ ਗੱਲਾਂ ਵਧੀਆ ਨਹੀਂ ਹੁੰਦੀਆਂ।
ਇਹਦੇ ਵਿੱਚ ਕਾਰਨ ਪਤਾ ਕੀ ਹੈ ਮਣੀ, ਹੁਣ ਲਾਈਵ ਵਾਲੇ ਆ, ਉਹਨਾਂ ਨੇ ਵੀ ਤੜਕੇ ਸੁਨੇਹਾ ਜਾਣਾ ਹੁੰਦਾ ਹੈ, ਰੈਫਰੀ ਆ ਉਹਨਾਂ ਨੇ ਵੀ ਸੁਨੇਹਾ ਜਾਣਾ ਹੁੰਦਾ ਹੈ, ਓਪਨ ਵਾਲਿਆਂ ਨੇ ਤਾਂ ਉਹੀ 4 ਵਜੇ ਆਉਣਾ ਹੁੰਦਾ ਹੈ। ਤੇ ਹੁਣ ਆ ਇਹਨਾਂ ਦੀ ਜੌਬ ਹੈ, ਇਹ ਕਿਹੜੇ ਵੇਲੇ ਸੌਣਗੇ? ਹੁਣ ਇਹ ਨਿੱਕੀਆਂ ਨਿੱਕੀਆਂ ਗੱਲਾਂ ਚੰਗੀਆਂ ਨਹੀਂ, ਤੇ ਸਾਊਂਡ ਵਾਲਾ ਬੰਦਾ ਹੈ, ਉਹਨੇ ਵੀ ਤੜਕੇ ਸੁਨੇਹਾ ਕੰਮ ਤੇ ਜਾਣਾ ਹੁੰਦਾ।
ਮੈਨੂੰ ਲੱਗਦਾ ਹੁਣ ਲਾਈਵ ਵਾਲਾ ਟਾਈਮ ਵੀ ਪੂਰਾ ਹੋ ਗਿਆ, ਕਿਉਂਕਿ ਇਹਦਾ ਵੀ ਡਾਟਾ ਹੁੰਦਾ ਮੇਰੇ ਵੀਰੋ। ਇਹ ਗੱਲ ਤੇ ਧਿਆਨ ਦੇਈ ਆਪਾਂ ਮੈਚ ਸ਼ੁਰੂ ਕਰੀ। ਜਿਹੜੇ ਲਾਈਵ ਵੇਖਦੇ ਨੇ ਉਹਨਾਂ ਦਾ ਕੀ ਹਾਲ ਹੋਣਾ, ਜਿਹੜੇ ਹੁਣ ਘਰੇ ਬੈਠੇ ਲਾ ਕੇ ਕੂਲਰ ਲਾਈਵ ਵੇਖਦੇ ਹੋਣੇ, ਏਸੀਆਂ ਦੇ ਵਿੱਚ ਲਾਈਵ ਵੇਖਦੇ ਹੋਣੇ, ਉਹਨਾਂ ਦਾ ਕੀ ਹਾਲ ਹੋਣਾ? ਉਹ ਵੀ ਚਾਹੁੰਦੇ ਆ ਵੀ KABADDI ਚੜ ਚੜ ਕੇ ਭਵੇ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਘਨੌਰੀ ਵਾਲਾ ਭੋਲਾ ਅਗਲੀ ਰੇਡ ਪਾਉਣ ਲਈ ਵਾਧਾ ਹੋਇਆ। ਸ਼ੀਲੂ ਕਿਲਾ ਮਨੀਸ਼, ਏ ਆ ਏ ਆ ਏ ਆ ਨਜ਼ਾਰਾ KABADDI ਦਾ ਮੇਰੇ ਮਿੱਤਰੋ, ਆ ਸਵਾਦ ਹੈ KABADDI ਦਾ। ਅੱਜ Nagpur ਦੇ ਮੇਲੇ ਤੇ ਜਿਹੜੀਆਂ ਥਾਪੀਆਂ ਵੱਜੀਆਂ, ਇਹ ਵੀ ਟਾਵੇਂ ਮੇਲਿਆਂ ਤੇ ਵੱਜਦੀਆਂ। ਉਸਤਾਦਾ ਪੈਂਦੀ ਰੇਡ ਤੇ ਕਰਿਓ ਸਿਫਤ ਯਾਰਾ।
ਆਹ ਰੇਡ ਪੈ ਗਈ ਆ ਖੇਡ ਮੈਦਾਨ ਦੇ ਵਿੱਚ, ਮੁੰਡੇ ਤਿਆਰ ਹੈ, ਪਰ ਉਧਰਲੇ ਪਾਸੇ ਪੰਡਤ ਤੇ ਅੰਕਿਤ ਪਰ ਆਓ ਭੱਜ ਗਿਆ, ਅੰਕ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ KABADDI ਪਾਉਣ ਦੇ ਲਈ ਸੁੱਖੀ ਫੇਰ ਅੱਗੇ ਵੱਲ ਵਾਧਾ ਹੋਇਆ ਹੈ। ਅਲੀ ਕੇ ਪਿੰਡ ਵਾਲਾ ਹੈ, ਮੁੰਡਾ ਤਿਆਰ ਹੈ ਤੇ ਇਸ ਸਮੇਂ ਥੱਬੇ ਥੱਬੇ ਦੇ ਪੱਟ ਹੈ। KABADDI ਪਾ ਦਿੱਤੀ ਹੈ, ਟੱਕਰ ਹੋ ਗਈ, ਦੁਨੀਆ ਨੇ ਸਵਾਦ ਲੈਣਾ। ਜਦੋਂ ਉਹ ਟੱਕਰ ਹੋਈ, ਉਹ ਟੱਕਰ ਹੋਈ, ਦੁਨੀਆ ਨੇ ਸਵਾਦ। ਜਦੋਂ ਉਹ ਟੱਕਰ ਹੋਈ, ਦੁਨੀਆ ਨੇ ਸਵਾਦ, ਦੁਨੀਆ ਨੇ ਸਵਾਦ। ਪਰ ਸੁੱਖੀ ਐ ਲੋਟ ਨਹੀਂ ਆਉਂਦਾ ਸੁੱਖੀ।
ਆ ਜਦੋਂ ਪੱਟ ਤੇ ਥਾਪੀ ਮਾਰਦਾ ਨਾ, ਐ ਲੱਗਦਾ ਜਿਵੇਂ ਢੋਲ ਤੇ 18 21 ਝੜਦੀ ਹੁੰਦੀ ਹੈ। ਭਾਵੇਂ ਸੁੱਖੀ ਭਲਵਾਨਾ ਅੱਜ ਤੇ ਨਜ਼ਾਰਾ ਵੱਖਰਾ ਕਰ ਦਿੱਤਾ ਹੈ। ਜਿਹਨੂੰ ਜਿਹਨੂੰ ਸੁੱਖੀ ਦੀ ਖੇਡ ਵਧੀਆ ਲੱਗੀ, ਇੱਕ ਤਾੜੀ ਬਾਬੇ ਫਾਜ਼ਲ ਸ਼ਾਹ ਦੇ ਨਾਂ ਦੀ ਜ਼ੋਰਦਾਰ ਮਾਰ ਦਈਏ। ਵਾਹ ਓਏ, ਸਾਹਮਣੇ ਮਤਰੋਡੇ ਦਾ ਵਿਕਾਸ ਮੇਰੇ ਮਿੱਤਰੋ, ਇੱਕ ਪਾਸੇ ਨਲਾਣੇ ਵਾਲਾ ਅੰਕਤ ਹੈ, ਥਾਪੀ ਇੱਧਰ ਵੀ ਵੱਜ ਸਕਦੀ ਹੈ ਕਿਉਂਕਿ ਮੈਚ ਹੀ ਥਾਪੀਆਂ ਤੇ ਹੈ। ਲੈ ਵੀ ਦੀਪਕੀ ਰੇਡਾਂ ਭਾਵੇਂ ਲੱਖ ਪੈਂਦੀਆਂ,
ਪਰ ਗੱਲ ਗੱਲ ਜੱਫਿਆਂ ਤੇ ਮੁੱਕਣੀ ਆ। ਮਨੀਸ਼ ਕਹਿੰਦਾ ਮੈਨੂੰ ਸਬਰ ਨਹੀਂ ਆਉਂਦਾ, ਮੈਨੂੰ ਸਬਰ ਨਹੀਂ ਆਉਂਦਾ, ਓਨਾ ਚਿਰ ਸਬਰ ਨਹੀਂ ਆਉਂਦਾ, ਓਨਾ ਚਿਰ ਸਬਰ ਨਹੀਂ ਆਉਂਦਾ। ਆਓ ਕਹਿੰਦਾ ਜਿੰਨਾ ਚਿਰ ਜੱਫਾ ਨਹੀਂ ਲੱਗਦਾ ਓਨਾ ਚਿਰ ਸਬਰ ਨਹੀਂ ਆਉਣਾ। ਟੱਕਰ ਉਹੀ ਹੋਣੀ ਹੈ, ਟੱਕਰ ਉਹੀ ਹੋਣੀ ਹੈ। ਇੱਕ ਪਾਸੇ ਪਹਾੜੀ ਹੈ, ਇੱਕ ਪਾਸੇ ਸੁੱਖੀ ਹੈ, ਪਰ ਸੁੱਖੀ ਫੜਨਾ
ਆਓ ਮਜ਼ਾਕ ਥੋੜੀ ਆ, ਸੁੱਖੀ ਫੜਨਾ ਮਜ਼ਾਕ ਥੋੜੀ ਆ। ਅੱਜ ਤੇ ਰਵੀ ਸਰੋਏ ਮੰਨ ਗਿਆ, ਅੱਜ ਤੇ ਰਵੀ ਸਰੋਏ ਕੌਡੀ ਕੌਡੀ ਮੰਨ ਗਿਆ, ਅੱਜ ਤੇ ਰਵੀ ਸਰੋਏ ਕੌਡੀ ਕੌਡੀ ਮੰਨ ਗਿਆ। ਅੱਜ ਪਤਾ ਲੱਗਦਾ ਆਓ ਸਾਨਾਂ ਦੇ ਭਿੜਾਂ ਦੇ ਵਿੱਚ ਭੇੜ ਹੁੰਦੇ ਆ ਮੇਰੇ ਮਿੱਤਰੋ, ਪਰ ਦੇਬਣ ਵਾਲਾ ਲੈ ਵੀ ਮਤਰੋਡੇ ਵਾਲਿਆ, ਮਤਰੋਡੇ ਵਾਲਿਆ, ਮੋੜ ਦੇ ਤੋੜ ਦੇ ਦੁੱਖ, ਮੋੜ ਦੇ ਭਾਜੀਆਂ ਤੋੜ ਦੇ ਦੁੱਖ। ਪਰ ਆਓ ਜਾਂਦਾ ਦੇਬਣ ਵਾਲਾ ਉਂਗਲਾਂ ਘਮਾਉਂਦਾ, ਉਂਗਲਾਂ ਤੇ ਰੁਮਾਲ ਘਮਾਉਂਦਾ, ਨੀ ਮੇਰਾ ਦਿਲਬਰ ਜਾਨੀ, ਦਿਲਬਰ ਜਾਨੀ, ਉਂਗਲਾਂ ਤੇ ਰੁਮਾਲ ਘਮਾਉਂਦਾ। ਪਰ ਘਨੌਰੀ ਵਾਲਾ ਉਸਤਾਦਾ ਫੇਰ ਆ ਗਿਆ ਮੁੰਡਾ,
ਫੇਰ ਆ ਗਿਆ, ਫੇਰ ਆ ਗਿਆ। ਅੱਜ ਤੇ ਰਵੀ ਸੁੱਖੀ ਦੀ ਇੱਕ ਅੱਧੀ ਪਾ ਦੇ, ਇਹ ਗੱਲ ਮੰਨਣੀ ਪੈਣੀ ਆ। ਅੱਜ ਤੇ ਖਰੀਆਂ ਖਰੀਆਂ ਮੋੜ ਗਿਆ, ਅੱਜ ਤੇ ਖਰੀਆਂ ਖਰੀਆਂ ਸੁੱਖੀ ਮੋੜ ਗਿਆ। ਜਿੱਤ ਹਾਰ ਬਾਬੇ ਦੇ ਹੱਥ ਹੈ, ਪਰ ਆਹ ਰੇਡ ਪੈ ਗਈ ਖੇਡ ਮੈਦਾਨ ਦੇ ਵਿੱਚ। ਮੁੰਡੇ ਚਾਰ ਤਿਆਰ ਬਰ ਤਿਆਰ ਹੈ, ਚੌਂਦੇ ਵਿੱਚੋਂ ਕੌਣ ਜੇ ਜੱਫਾ ਲੱਗ ਗਿਆ ਗੱਲ ਬਣ ਜਾਣੀ ਆ। ਪੰਡਤਾ ਗੱਲ ਬਣਦੀ ਨਹੀਂ, ਸਿਆਣੇ ਕਹਿੰਦੇ ਬਣਾਉਣੀ ਪੈਂਦੀ ਹੈ।
ਇੱਕ ਪਾਲਾ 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 ਸ਼ਰਮਾ ਸ਼ਰਮਾ ਸ਼ਰਮਾ, ਮਾਖੇ ਵਾਲੀਆ, ਮਾਖੇ ਵਾਲੀਆ, ਆ ਵੇਖ ਓਏ, ਆਓ ਚੱਕਦਾ ਘੜੇ ਤੋਂ ਕੌਲਾ ਮੁੰਡੇ ਨੇ, ਆਓ ਕਰਾਤੀ ਬੱਲੇ ਬੱਲੇ ਮੇਰੇ ਮਿੱਤਰੋ। ਲੈ ਵੀ ਭਲਵਾਨਾ, ਮੈਨੂੰ ਲੱਗਦਾ ਬਾਬੇ ਫਾਜ਼ਲ ਸ਼ਾਹ ਨੇ ਨੇੜੇ ਹੋ ਕੇ ਸੁਣੀ ਹੈ ਵੀ ਸੁੱਖੀ ਨੇ 11,000 ਰੁਪਇਆ ਜਿਹੜਾ ਗਰੀਬ ਪਰਿਵਾਰ ਦੀਆਂ ਬੱਚੀਆਂ ਦਾ ਸਹਿਯੋਗ ਕਰਨਾ ਹੈ। ਭਲਵਾਨਾ ਨੇੜੇ ਹੋ ਕੇ ਸੁਣੀ ਹੈ। ਲੈ ਵੀ ਮਨੀਸ਼ ਓਏ, ਜੇ ਇੱਕੋ ਹੀ ਲਾ ਦੇ ਤੇ ਨਜ਼ਾਰਾ ਵੱਖਰਾ ਹੋ ਜਾਣਾ, ਤੇ ਜੇ ਭੱਜ ਗਿਆ ਮੁੰਡਾ ਚੌਧਰੀਆਂ ਦਾ, ਗੱਲਾਂ ਪਾਰ ਪਾਰ ਹੋ ਜਾਣੀਆਂ, ਗੱਲਾਂ ਆਰ ਪਾਰ, ਗੱਲਾਂ ਆਰ ਪਾਰ, ਗੱਲਾਂ ਆਰ ਪਾਰ ਹੋ ਜਾਣੀਆਂ। ਉਹ ਮਨੀਸ਼ ਚੰਦਰਿਆ, ਤੂੰ ਆਖਿਆ ਕੀ ਐ ਇਹਨੂੰ?
ਹਾਏ ਓਏ, ਹਾਏ ਓਏ, ਹਾਏ ਓਏ, ਅੱਜ ਤਾਂ ਮੇਲਾ ਲੁੱਟ ਗਿਆ।
ਲੈ ਵੀ ਸੁੱਖੀ ਕਰੀ ਸੱਪ ਬਣਾ ਦੇ ਸੋਹਣਿਆ,
ਅੱਜ ਤੇ ਮੇਲਾ ਲੁੱਟ ਗਿਆ। ਬਾਈ ਇੱਕ ਗੱਲ ਦੱਸਿਓ ਓਏ, ਤੁਹਾਡੇ ਪਿੰਡੀ ਵਾਲੀ ਕਾ ਦੂਰ ਨਹੀਂ, ਮੁੰਡੇ ਦੇ ਲਈ ਤਾੜੀ ਮਾਰੋ ਯਾਰ ਜ਼ੋਰਦਾਰ।
ਲੈ ਵੀ ਸੰਦੀਪ ਸਿੰਘ ਸ਼ੋਬਰ ਫਿੱਟ ਹੈ ਬਾਬੇ ਦੀ ਕਿਰਪਾ ਨਾਲ, ਮਿਹਰ ਹੈ ਸੱਚੇ ਪਾਤਸ਼ਾਹ ਵਾਹਿਗੁਰੂ।
ਲੈ ਵੀ ਰਾਜ ਕਰੀਏ ਫੈਸਲੇ ਕਰਦੇ, ਡਿਕਲੇਅਰ ਕਰਦੇ। ਮੈਚ ਸਮਾਪਤ, ਫਸਟ ਟੀਮ ਮਾਖੇ ਵਾਲਾ।
ਅੱਜ ਤੇ ਕਹਿੰਦੇ ਗੀਪੇ ਦੇ ਮਾਸੀ ਦੇ ਪੁੱਤਰ ਨੇ ਮੇਲਾ ਲੁੱਟਿਆ ਮੇਰੇ ਮਿੱਤਰੋ। ਸਸੀਲ ਟਰਾਫੀ ਅਬ ਕਿਹੜੇ ਪਾਸੇ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਨੀ ਹਾਜ਼ਰੀ ਪ੍ਰਵਾਨ ਕਰਿਓ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੀਪ ਉਹ ਰਾਜਾ ਭਾਈ ਬਣ ਕੇ ਬੇਨਤੀ ਹੈ, ਪਿਆਰ ਆ ਪਲੇਅਰਾਂ ਦੇ ਰੋਜ਼ ਹੀ ਨਿੱਤੀ ਖੇਡਣਾ, ਇਕੱਠੇ ਹੋ ਜਾਣਾ, ਕੋਈ ਗੱਲ ਨਹੀਂ। ਸੰਦੀਪ ਸਮਝਿਆ ਕਰੇ, ਖਿਡਾਰੀਆਂ ਦੀ ਗੱਲ ਦੇ ਖਿਡਾਰੀਆਂ 'ਚ ਹੀ ਰਹਿਣ ਦਿਓ। ਸੰਦੀਪ ਇੱਥੇ ਆਪਣੀ ਗਲਤੀ ਬਣ ਸਕਦੀ ਹੈ ਸੋਹਣਿਆ।